ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਇੱਕ ਬੇਹੱਦ ਹੀ ਅਹਿਮ ਤੇ ਵੱਡੀ ਖਬਰ ਦੇ ਨਾਲ ਕਰਨ ਜਾ ਰਹੇ ਹਾਂ, ਕਿਉਂਕਿ ਖਬਰ ਜੁੜੀ ਹੋਈ ਹੈ ਭਾਰਤੀ ਨਾਗਰਿਕ ਸਰਬਜੀਤ ਕੌਰ, ਜੋ ਕਿ ਪਿਛਲੇ ਸਾਲ ਨਵੰਬਰ ਦੇ ਮਹੀਨੇ 'ਚ ਪਾਕਿਸਤਾਨ ਗਈ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਸ਼ਰਧਾਲੂ ਦੇ ਨਾਲ, ਪਰ ਉੱਥੇ ਉਹ ਜਾ ਕੇ ਉਸਨੇ ਧਰਮ ਪਰਿਵਰਤਨ ਕਰਵਾਇਆ। ਸਰਬਜੀਤ ਕੌਰ ਤੋਂ ਨੂਰ ਹੁਸੈਨ ਬਈ ਤੇ ਉਸ ਤੋਂ ਬਾਅਦ ਉੱਥੇ ਵਿਆਹ ਕਰਵਾ ਲਿਆ ਗਿਆ। ਤਾਂ ਉਸ ਤੋਂ ਬਾਅਦ ਤੋਂ ਹੀ ਲਗਾਤਾਰ ਭਾਲ ਇਸ ਦੀ ਕੀਤੀ ਜਾ ਰਹੀ ਸੀ ਤੇ ਹੁਣ ਨਿਕਾਹ ਕਰਵਾਉਣ ਵਾਲੀ ਸਰਬਜੀਤ ਕੌਰ ਦੀ ਗ੍ਰਿਫਤਾਰੀ ਦੀ ਖਬਰ ਸਾਹਮਣੇ ਇਸ ਵੇਲੇ ਅਹਿਮ ਤੇ ਵੱਡੀ ਖਬਰ, ਸਰਬਜੀਤ ਕੌਰ ਉਰਫ ਨੂਰ ਹੁਸੈਨ ਅਤੇ ਉਸ ਦਾ ਪਤੀ ਗ੍ਰਿਫਤਾਰ ਕਰ ਲਏ ਗਏ ਨੇ। ਨਨਕਾਣਾ ਸਾਹਿਬ ਤੋਂ ਦੋਹਾਂ ਦੀ ਗ੍ਰਿਫਤਾਰੀ ਹੋਈ ਹੈ। ਵੱਡੀ ਖਬਰ, ਜਾਣਕਾਰੀ ਦੇ ਮੁਤਾਬਿਕ ਡਿਪੋਰਟੇਸ਼ਨ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਿਛਲੇ ਸਾਲ ਨਵੰਬਰ ਦਾ ਪੂਰਾ ਮਾਮਲਾ ਹੈ, ਜਦੋਂ ਕਿ ਚਾਰ ਤਰੀਕ ਨੂੰ ਸਿੱਖ ਜੱਥਾ ਪਾਕਿਸਤਾਨ ਗਿਆ ਸੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ, ਕਿਉਂਕਿ ਸਿੱਖ ਜੱਥਾ ਅਕਸਰ ਹੀ ਹਰ ਸਾਲ ਜਾਂਦਾ ਹੈ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ, ਸਰਬਜੀਤ ਕੌਰ ਵੀ ਇਸ ਸਿੱਖ ਜੱਥੇ 'ਚ ਗਈ ਸੀ, ਪਰ ਉੱਥੇ ਜਾ ਕੇ ਉਹ ਜੱਥੇ ਤੋਂ ਅਲੱਗ ਹੋ ਗਈ। ਅਲੱਗ ਹੋ ਕੇ ਉਹ ਨਾਸਿਰ ਹੁਸੈਨ ਨੂੰ ਮਿਲੀ, ਕਿਉਂਕਿ ਲਗਾਤਾਰ ਕਈ ਸਾਲਾਂ ਤੋਂ ਉਹ ਨਾਸਿਰ ਹੁਸੈਨ ਦੇ ਸੰਪਰਕ ਸੀ। ਉੱਥੇ ਇਸ ਨੇ ਜੋ ਹੈ ਆਪਣਾ ਨਾਮ ਬਦਲਿਆ, ਆਪਣਾ ਧਰਮ ਬਦਲਿਆ ਤੇ ਉਸ ਤੋਂ ਬਾਅਦ ਨਾਸਿਰ ਹੁਸੈਨ ਦੇ ਨਾਲ ਇਸਨੇ ਵਿਆਹ ਕਰਵਾ ਲਿਆ। ਤੇ ਹੁਣ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਸਰਬਜੀਤ ਕੌਰ ਉਰਫ ਨੂਰ ਹੁਸੈਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਦੱਸ ਦਈਏ ਕਿ ਪਾਕਿਸਤਾਨ ਪਹੁੰਚ ਕੇ ਉਸਨੇ ਇਸਲਾਮ ਧਰਮ ਅਪਣਾ ਲਿਆ ਸੀ ਅਤੇ ਆਪਣਾ ਨਾਮ ਨੂਰ ਹੁਸੈਨ ਰੱਖ ਕੇ ਨਾਸਿਰ ਹੁਸੈਨ ਨਾਲ ਨਿਕਾਹ ਵੀ ਕਰਵਾ ਲਿਆ ਸੀ। ਤੇ ਹੁਣ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਡਿਪੋਰਟੇਸ਼ਨ ਦੀ ਪ੍ਰਕਿਰਿਆ ਵੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਕਿਸ ਤਰੀਕੇ ਨਾਲ ਇਹ ਪਿੰਡ ਨਾਲ ਤਾਲੁਕ ਰੱਖਦੀ ਸੀ, ਹਾਲਾਂਕਿ ਇਸ ਦਾ ਪਤੀ ਨਹੀਂ ਹੈ ਤੇ ਵਿਆਹੀ ਹੋਈ ਸੀ ਇੱਥੇ ਵੀ, ਇਸ ਦੇ ਬੱਚੇ ਨੇ ਵੱਡੇ ਵੱਡੇ, ਤੇ ਕਿਸ ਤਰੀਕੇ ਨਾਲ ਇਸ ਦੇ ਵੱਲੋਂ ਪਹੁੰਚ ਕੀਤੀ ਗਈ ਐਸਜੀਪੀਸੀ ਤੇ ਤੱਕ ਕਿ ਸਿੱਖ ਗੁਰਧਾਮਾਂ ਦੇ ਦਰਸ਼ਨ ਇਸ ਦੇ ਵੱਲੋਂ ਕੀਤੇ ਜਾਣੇ ਨੇ। ਹਾਲਾਂਕਿ ਐਸਜੀਪੀਸੀ ਨੇ ਵੀ ਕਈ ਵਾਰ ਸਵਾਲ ਖੜੇ ਕੀਤੇ ਕਿ ਇਕੱਲੀ ਮਹਿਲਾ ਨੂੰ ਇਸ ਤਰ੍ਹਾਂ ਅਸੀਂ ਬਾਹਰ ਨਹੀਂ ਭੇਜਦੇ। ਹਾਲਾਂਕਿ ਇਹ ਵੀ ਜਾਣਕਾਰੀ ਸਾਹਮਣੇ ਆਈ ਸੀ ਕਿ ਪਿੰਡ ਦੇ ਸਰਪੰਚ ਨੇ ਹੀ ਹਾਮੀ ਭਰੀ ਸੀ ਕਿ ਪਿੰਡ 'ਚ ਰਹਿੰਦੀ ਹੈ ਤੇ ਇਸ ਨੂੰ ਜਾਣ ਦੀ ਪਰਮਿਸ਼ਨ ਦਿੱਤੀ ਜਾਏ, ਕਿਉਂਕਿ ਇਸ ਤੋਂ ਪਹਿਲਾਂ ਕਈ ਵਾਰ ਸਰਬਜੀਤ ਕੌਰ ਜੋ ਹੈ ਉਹ ਕਰਤਾਰਪੁਰ ਲਾਂਘਾ ਜੋ ਹੈ ਉੱਥੇ ਦੇ ਦਰਸ਼ਨ ਕਰਨ ਵੀ ਗਈ ਸੀ। ਤੇ ਹੁਣ ਵੱਡੀ ਖਬਰ, ਸਰਬਜੀਤ ਕੌਰ ਗ੍ਰਿਫਤਾਰ ਹੋ ਚੁੱਕੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ 'ਤੇ ਜੁੜੇ ਨੇ। ਵਿਨੇਸ਼, ਵੱਡੀ ਜਾਣਕਾਰੀ, ਸਰਬਜੀਤ ਕੌਰ ਉਰਫ ਨੂਰ ਹੁਸੈਨ ਗ੍ਰਿਫਤਾਰ ਹੋ ਚੁੱਕੀ ਹੈ, ਡਿਪੋਰਟੇਸ਼ਨ ਦਾ ਪ੍ਰੋਸੈਸ ਵੀ ਸ਼ੁਰੂ ਹੋ ਚੁੱਕਿਆ ਹੈ।
ਸਰਬ, ਇਹ ਮਾਮਲਾ ਕਾਫੀ ਸੁਰਖੀਆਂ 'ਚ ਬਣਿਆ ਹੋਇਆ ਸੀਗਾ ਜਦੋਂ ਤੋਂ ਪਤਾ ਚੱਲਿਆ ਸੀਗਾ ਕਿ ਇੱਕ ਭਾਰਤ ਤੋਂ ਜੱਥਾ ਗਿਆ ਸੀ ਪਾਕਿਸਤਾਨ ਤੇ ਇੱਕ ਲੇਡੀ ਹੈ ਜਿਹੜੀ ਉੱਥੇ ਹੀ ਰਹਿ ਗਈ। ਤੇ ਉਸ ਤੋਂ ਬਾਅਦ ਜਿਹੜੇ ਦੋਨੋਂ ਮੁਲਕਾਂ ਦੀਆਂ ਆਪਾਂ ਕਹਿ ਸਕਦੇ ਹਾਂ ਏਜੰਸੀਜ਼ ਹੈ ਜਾਂ ਜਿਹੜੇ ਇੰਟੈਲੀਜੈਂਸ ਇਨਪੁਟ ਹੈ, ਉਹ ਇਸ ਮਾਮਲੇ 'ਚ ਲੱਗੇ ਹੋਏ ਸੀਗੇ ਕਿ ਆਖਿਰ ਇਹ ਕਿਵੇਂ ਹੋਇਆ ਮਾਮਲਾ, ਕਿਉਂਕਿ ਜਿਹੜਾ ਵੀਜ਼ਾ ਦਾ ਪ੍ਰੋਸੈਸ ਹੁੰਦਾ ਹੈ ਰਿਲੀਜੀਅਸ ਜੱਥੇ ਨੂੰ ਮਿਲਦਾ, ਉਹ ਇੱਕ ਸਪੈਸੀਫਿਕ ਟਾਈਮ ਲਈ ਹੁੰਦਾ ਹੈ। ਤੇ ਉਸ ਤੋਂ ਬਾਅਦ ਜਦੋਂ ਦੋਨੋਂ ਮੁਲਕਾਂ ਦੀਆਂ ਏਜੰਸੀਜ਼ ਇਸ ਤੇ ਵਰਕ ਕਰ ਰਹੀਆਂ ਸੀਗੀਆਂ ਤਾਂ ਫਿਰ ਖਬਰ ਆਈ ਸੀਗੀ ਕਿ ਸਰਬਜੀਤ ਕੌਰ ਨੇ ਉੱਥੇ ਆਪਦਾ ਧਰਮ ਪਰਿਵਰਤਨ ਕਰਕੇ ਨਿਕਾਹ ਕਰਾ ਲਿਆ।
ਹੂੰ
ਤੇ ਹੁਣ ਜਿਹੜੀ ਇਨਪੁਟ ਹੈ ਕਿ ਸਰਬਜੀਤ ਕੌਰ ਦੇ ਉਹਦੇ ਜਿਹੜੇ ਉੱਥੇ ਜਿਸ ਨਾਲ ਉਹਨਾਂ ਨੇ ਨਿਕਾਹ ਕਰਾਇਆ ਸੀ, ਉਹ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਉਹਨਾਂ ਦੇ ਪਿੰਡ ਵਿੱਚੋਂ, ਤੇ ਉਸ ਤੋਂ ਬਾਅਦ ਉਹਨਾਂ ਨੂੰ ਥਾਣਾ ਨਨਕਾਣਾ ਸਾਹਿਬ ਲਿਜਾਇਆ ਗਿਆ ਤੇ ਲੋਕਲ ਲਾਅ ਦੇ ਅਕੋਰਡਿੰਗ, ਪਾਕਿਸਤਾਨੀ ਲਾਅ ਦੇ ਅਕੋਰਡਿੰਗ ਅੱਗੇ ਜਿਹੜਾ ਡੈਪੋਟੇਸ਼ਨ ਦਾ ਪ੍ਰੋਸੈਸ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ।
ਹੂੰ ਹੂੰ
ਹਾਲਾਂਕਿ ਇਸ ਸੰਬੰਧੀ ਅਸੀਂ ਜਿਹੜੇ ਕੁਝ ਸਾਡੇ ਸੋਰਸਿਸ ਹੈ ਦਿੱਲੀ ਦੇ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਦੀ ਹੋਰ ਡਿਟੇਲ ਵਿੱਚ ਪੁਸ਼ਟੀ ਹੋ ਸਕੇ, ਪਰ ਅਜੇ ਤੱਕ ਜਿਹੜੇ ਦਿੱਲੀ ਦੇ ਗਲਿਆਰਿਆਂ ਵਿੱਚ ਇਸ ਦੀ ਕੋਈ ਖਬਰ ਨਹੀਂ ਸਾਹਮਣੇ ਆਈ ਹੈ।
ਹੂੰ ਵਿਨੇਸ਼, ਜੇ ਤੁਸੀਂ ਥੋੜੀ ਜਿਹੀ ਰੇਂਜ ਆ ਕੇ ਗੱਲਬਾਤ ਕਰ ਪਾਓ, ਤੁਹਾਡੀ ਵੌਇਸ ਬ੍ਰੇਕ ਹੋ ਰਹੀ ਹੈ। ਚਲੋ ਕੋਸ਼ਿਸ਼ ਕਰਾਂਗੇ ਮੁੜ ਤੋਂ ਸੰਪਰਕ ਸਾਧਿਆ ਜਾ ਸਕੇ ਕਿ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਇਹ ਗ੍ਰਿਫਤਾਰੀ ਹੋਈ ਹੈ ਤੇ ਹੁਣ ਪ੍ਰੋਸੈਸ ਸ਼ੁਰੂ ਕਰ ਦਿੱਤਾ ਗਿਆ ਹੈ ਡਿਪੋਰਟੇਸ਼ਨ ਦਾ ਤੇ ਜਲਦ ਹੀ ਡਿਪੋਰਟ ਕੀਤਾ ਜਾਏਗਾ। ਜ਼ਾਹਰ ਜਿਹੀ ਗੱਲ ਹੈ ਕਿ ਉਸ ਤੋਂ ਬਾਅਦ ਜੋ ਇੰਟੈਲੀਜੈਂਸ ਏਜੰਸੀਆਂ ਨੇ ਉਹ ਸਰਬਜੀਤ ਕੌਰ ਦੀ ਗ੍ਰਿਫਤਾਰੀ ਲੈਣਗੀਆਂ ਤੇ ਪੁੱਛ ਪੜਤਾਲ ਕੀਤੀ ਜਾਏਗੀ ਕਿ ਇੰਨੇ ਦਿਨਾਂ ਤੱਕ, ਦੋ ਮਹੀਨਿਆਂ ਤੱਕ ਸਰਬਜੀਤ ਕੌਰ ਨਾਸਿਰ ਹੁਸੈਨ ਦੇ ਨਾਲ ਕਿੱਥੇ ਰਹੀ ਹੈ। ਤੇ ਸਿੱਖ ਜਥੇ ਦੇ ਨਾਲ ਪਾਕਿਸਤਾਨ ਗਈ ਸੀ ਸਰਬਜੀਤ ਕੌਰ। ਚਾਰ ਨਵੰਬਰ ਨੂੰ ਸਿੱਖ ਜੱਥਾ ਪਾਕਿਸਤਾਨ ਰਵਾਨਾ ਹੋਇਆ ਸੀ ਅਟਾਰੀ ਵਾਹਗਾ ਬਾਰਡਰ ਤੇ, ਤੇ ਕਿਸ ਤਰੀਕੇ ਦੇ ਨਾਲ ਇਹ ਵੀ ਉਸ ਸਿੱਖ ਜਥੇ ਨਾਲ ਹੀ ਮੌਜੂਦ ਸੀ। ਹਾਲਾਂਕਿ ਗੁਰਧਾਮਾਂ ਦੇ ਦਰਸ਼ਨ ਸਿੱਖ ਜਥੇ ਦੇ ਵੱਲੋਂ ਕੀਤੇ ਗਏ, ਪਰ ਇਹ ਜਥੇ ਤੋਂ ਅਲੱਗ ਹੋ ਗਈ ਕਿਉਂਕਿ ਨਾਸਰ ਹੁਸੈਨ ਦੇ ਨਾਲ ਇਹ ਸੋਸ਼ਲ ਮੀਡੀਆ ਤੇ ਕਾਫੀ ਸਾਲਾਂ ਤੋਂ ਸੰਪਰਕ ਸੀ। ਇਹ ਵੀ ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਸੋਲਾਂ ਤੋਂ ਟਿਕਟੌਕ ਰਾਹੀਂ ਸੰਪਰਕ ਵਿੱਚ ਸਨ ਨਾਸਰ ਹੁਸੈਨ ਤੇ ਦੂਸਰੇ ਪਾਸੇ ਸਰਬਜੀਤ ਕੌਰ। ਤੇ ਕਿਸ ਤਰੀਕੇ ਨਾਲ ਇਸ ਦੇ ਵੱਲੋਂ ਐਸਜੀਪੀਸੀ ਤੱਕ ਪਹੁੰਚ ਕੀਤੀ ਗਈ, ਇੱਕ ਜ਼ਰੀਆ ਲੱਭਿਆ ਗਿਆ ਕਿ ਪਾਕਿਸਤਾਨ ਇਹ ਕਿਸ ਤਰੀਕੇ ਨਾਲ ਜਾ ਸਕਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਕਰਤਾਰਪੁਰ ਲਾਂਘਾ ਵੀ ਉਹ ਜਾ ਚੁੱਕੀ ਹੈ। ਤੇ ਇਕੱਲੀ ਇਹ ਮਹਿਲਾ ਹੈ, ਹਾਲਾਂਕਿ ਇਸ ਦਾ ਪਤੀ ਨਾਲ ਡਿਵੋਰਸ ਹੋ ਚੁੱਕਿਆ ਹੈ, ਵਿਆਹੀ ਇਹ ਮਹਿਲਾ ਸੀ, ਏਡੇ ਵੱਡੇ ਵੱਡੇ ਬੱਚੇ ਨੇ, ਪਿੰਡ 'ਚ ਇਹ ਰਹਿੰਦੀ ਸੀ। ਐਸਜੀਪੀਸੀ ਕੋਲ ਪਹੁੰਚ ਕੀਤੀ, ਹਾਲਾਂਕਿ ਐਸਜੀਪੀਸੀ ਦਾ ਕਈ ਵਾਰ ਬਿਆਨ ਇਸ ਦੇ ਸਾਹਮਣੇ ਆ ਚੁੱਕਿਆ ਹੈ ਕਿ ਐਸਜੀਪੀਸੀ ਦੇ ਵੱਲੋਂ ਮਨਾ ਕਰ ਦਿੱਤਾ ਗਿਆ ਸੀ ਕਿ ਇਕੱਲੀ ਮਹਿਲਾ ਨੂੰ ਅਸੀਂ ਬਾਹਰ ਨਹੀਂ ਭੇਜਦੇ, ਪਰ ਪਿੰਡ ਦੇ ਸਰਪੰਚ ਦੇ ਵੱਲੋਂ ਅਸ਼ੋਰੈਂਸ ਦਿੱਤੀ ਗਈ ਸੀ ਕਿ ਇਹ ਮਹਿਲਾ ਪਹਿਲੇ ਵੀ ਕਰਤਾਰਪੁਰ ਲਾਂਘਾ ਜਾ ਚੁੱਕੀ ਹੈ ਤੇ ਇਹ ਵਾਪਸ ਆ ਜਾਏਗੀ। ਪਰ ਸਰਬਜੀਤ ਕੌਰ ਵਾਪਸ ਨਹੀਂ ਆਈ ਕਿਉਂਕਿ ਨੂਰ ਹੁਸੈਨ ਦੇ ਨਾਲ ਉਸਨੇ ਨਾਮ ਬਦਲ ਕੇ, ਧਰਮ ਬਦਲ ਕੇ ਵਿਆਹ ਉੱਥੇ ਕਰਵਾ ਲਿਆ, ਨਿਕਾਹ ਉੱਥੇ ਕਰਵਾ ਲਿਆ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ, ਸਰਬਜੀਤ ਕੌਰ ਗ੍ਰਿਫਤਾਰ ਹੋ ਚੁੱਕੀ ਹੈ ਤੇ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈ ਡਿਪੋਰਟ ਕਰਨ ਦਾ।
ਆ ਬਿਲਕੁਲ, ਜਿਸ ਤਰੀਕੇ ਦੇ ਨਾਲ ਜੋ ਜਾਣਕਾਰੀਆਂ ਮਿਲਦੀਆਂ ਨੇ ਕਿ ਲਾਹੌਰ ਦੇ ਵਿੱਚ ਜੋ ਹੈ ਸਰਬਜੀਤ ਕੌਰ ਨੂੰ ਉੱਥੋਂ ਦੀ ਜਿਹੜੀ ਪੁਲਿਸ ਹੈ, ਪੰਜਾਬ ਪੁਲਿਸ, ਉਸ ਵੱਲੋਂ ਅਰੈਸਟ ਕੀਤਾ ਗਿਆ। ਔਰ ਲਾਜ਼ਮੀ ਤੌਰ ਤੇ ਕਿਉਂਕਿ ਜਦੋਂ ਕੋਈ ਵੀ ਨਾਗਰਿਕ ਦੂਸਰੇ ਮੁਲਕ ਦੇ ਵਿੱਚ ਜਦੋਂ ਤੱਕ ਉਸਦੇ ਵੀਜ਼ੇ ਦੀ ਮਿਆਦ ਹੈ ਉਦੋਂ ਤੱਕ ਉਹ ਰਹਿ ਸਕਦਾ। ਜੇਕਰ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਕਿਸੇ ਵੀ ਮੁਲਕ ਦੇ ਵਿੱਚ ਰਹਿੰਦਾ ਤਾਂ ਉੱਥੋਂ ਦੀ ਜਿਹੜੀ ਸਰਕਾਰ ਹੈ ਜਾਂ ਪੁਲਿਸ ਹੈ ਉਸਦੇ ਕੋਲ ਇਖਤਿਆਰ ਹੁੰਦਾ ਕਿ ਉਸ ਨੂੰ ਇੱਕ ਤਾਂ ਗ੍ਰਿਫਤਾਰ ਕੀਤਾ ਜਾਵੇ ਜਾਂ ਤਾਂ ਉਸ ਨੂੰ ਗ੍ਰਿਫਤਾਰ ਕਰਕੇ ਜੇਕਰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤਾਂ ਉਸ ਨੂੰ ਸਜ਼ਾ ਵੀ ਹੋ ਸਕਦੀ ਹੈ। ਪਰ ਦੂਸਰਾ ਜਿਹੜਾ ਪ੍ਰੋਸੈਸ ਹੁੰਦਾ ਕਿ ਜੇਕਰ ਉਸ ਸ਼ਖਸ ਦੇ ਮੁਲਕ ਬਾਰੇ ਜਾਂ ਉਸ ਦੀਆਂ ਸਾਰੀਆਂ ਜਿਹੜੀਆਂ ਜਾਣਕਾਰੀਆਂ ਉੱਥੋਂ ਦੀ ਸਰਦਾਰ ਸਰਕਾਰ ਦੇ ਕੋਲ ਹੁੰਦੀਆਂ ਨੇ ਤਾਂ ਉਸ ਨੂੰ ਵਾਪਸ ਉਸਦੇ ਮੁਲਕ ਭੇਜ ਦਿੱਤਾ ਜਾਂਦਾ। ਜੇਕਰ ਅਸੀਂ ਪਾਕਿਸਤਾਨ ਤੋਂ ਇਲਾਵਾ ਪਿਛਲੇ ਕੁਝ ਮਹੀਨਿਆਂ ਦੀ ਪੁਰਾਣੀ ਗੱਲ ਕਰਦੇ ਹਾਂ, ਅਮਰੀਕਾ ਦੇ ਵਿੱਚ ਬਹੁਤ ਸਾਰੇ ਜਿਹੜੇ ਇੰਡੀਅਨ ਜਾਂ ਭਾਰਤੀ ਜਾਂ ਫਿਰ ਕਹੀਏ ਕਿ ਪੰਜਾਬੀ ਜਿਹੜੇ ਗੈਰ ਤੌਰ ਤਰੀਕੇ ਦੇ ਨਾਲ ਮੈਕਸੀਕੋ ਬਾਰਡਰ ਦੇ ਜ਼ਰੀਏ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਤਾਂ ਉਹਨਾਂ ਨੂੰ ਵੀ ਇਸੇ ਤਰ੍ਹਾਂ ਡਿਪੋਰਟ ਕਰਕੇ ਵਾਪਸ ਭੇਜਿਆ ਗਿਆ ਸੀ।
ਹੂੰ
ਤਾਂ ਪਾਕਿਸਤਾਨ ਦੀ ਜੇਕਰ ਗੱਲ ਕਰੀਏ ਤਾਂ ਦੋਵਾਂ ਮੁਲਕਾਂ ਦੇ ਜਿਹੜੇ ਰਿਸ਼ਤੇ ਨੇ ਉਹ ਵੀ ਕੋਈ ਬਹੁਤ ਵਧੀਆ ਨਹੀਂ ਹਨ। ਪਿਛਲੇ ਸਮੇਂ ਦੇ ਵਿੱਚ ਆਪਰੇਸ਼ਨ ਸਿੰਦੂਰ ਜਦੋਂ ਹੋਇਆ ਤਾਂ ਦੋਵਾਂ ਮੁਲਕਾਂ ਦੀਆਂ ਜਿਹੜੀਆਂ ਸਰਹੱਦਾਂ ਨੇ ਉਹਨਾਂ ਨੂੰ ਪੂਰਨ ਤੌਰ ਤੇ ਬੰਦ ਕੀਤਾ ਗਿਆ ਹੈ।
ਹੂੰ
ਕਿਸੇ ਵੀ ਮੁਲਕ ਦਾ ਜਿਹੜਾ ਨਾਗਰਿਕ ਹੈ ਇੱਕ ਦੂਜੇ ਮੁਲਕ ਦੇ ਵਿੱਚ ਨਹੀਂ ਆ ਜਾ ਸਕਦਾ। ਪਰ ਜਿਹੜੀ ਇੱਕ ਖਾਸ ਪ੍ਰੋਵੀਜ਼ਨ ਰੱਖੀ ਗਈ ਸੀ ਕਿ ਜਿਹੜੇ ਲੋਕ ਉੱਥੇ ਜਿਹੜੇ ਗੁਰਧਾਮ ਨੇ, ਇਤਿਹਾਸਕ ਗੁਰਦੁਆਰਾ ਸਾਹਿਬਾਨ ਨੇ, ਉੱਥੇ ਜੇਕਰ ਜਥੇ ਦੇ ਰੂਪ ਦੇ ਵਿੱਚ ਮੱਥਾ ਟੇਕਣ ਦੇ ਲਈ ਜਾਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਇੱਕ ਖਾਸ ਪਰਮਿਸ਼ਨ ਦੋਵਾਂ ਮੁਲਕਾਂ ਦੀਆਂ ਜਿਹੜੀਆਂ ਸਰਕਾਰਾਂ ਨੇ, ਦੋਵਾਂ ਮੁਲਕਾਂ ਦੇ ਜਿਹੜੇ ਗ੍ਰਹਿ ਮੰਤਰਾਲੇ ਨੇ ਉਹਨਾਂ ਵੱਲੋਂ ਦਿੱਤੀ ਗਈ ਸੀ।
ਹੂੰ
ਪਰ ਉਸ ਦੀ ਇਵਜ਼ ਦੇ ਵਿੱਚ ਜਾਂ ਉਸ ਦੀ ਆੜ ਦੇ ਵਿੱਚ ਇਸ ਔਰਤ ਦੇ ਵੱਲੋਂ ਉਸ ਵੀਜ਼ੇ ਦਾ ਗਲਤ ਇਸਤੇਮਾਲ ਕੀਤਾ ਗਿਆ ਔਰ ਉੱਥੇ ਜਾ ਕੇ ਇੱਕ ਸ਼ਖਸ ਦੇ ਨਾਲ ਵਿਆਹ ਕਰਵਾਇਆ ਗਿਆ, ਆਪਣਾ ਧਰਮ ਜਿਹੜਾ ਉਹ ਤਬਦੀਲ ਕੀਤਾ ਗਿਆ।
ਹੂੰ ਰਾਜੀਵ, ਤੁਹਾਨੂੰ ਯਾਦ ਹੋਵੇਗਾ ਇਸ ਪੂਰੇ ਮੁੱਦੇ ਤੇ ਐਸਜੀਪੀਸੀ ਵਰਸਸ ਸਰਕਾਰ ਵੀ ਸਾਨੂੰ ਦੇਖਣ ਨੂੰ ਮਿਲਿਆ ਸੀ, ਕਿਉਂਕਿ ਐਸਜੀਪੀਸੀ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕਰ ਰਹੀ ਸੀ ਕਿ ਇਨਵੈਸਟੀਗੇਸ਼ਨ ਪ੍ਰੋਪਰ ਤਰੀਕੇ ਨਾਲ ਸਰਬਜੀਤ ਕੌਰ ਦੀ ਨਹੀਂ ਕੀਤੀ ਗਈ।
ਤਾਂ
ਤੇ ਹੁਣ ਉਮੀਦ ਕੀ ਇਹ ਜਤਾਈ ਜਾ ਰਹੀ ਹੈ ਕਿ ਜਦੋਂ ਡਿਪੋਰਟ ਇਸ ਨੂੰ ਕੀਤਾ ਜਾਏਗਾ, ਸਿਕਿਉਰਿਟੀ ਏਜੰਸੀਜ਼, ਇੰਟੈਲੀਜੈਂਸ ਏਜੰਸੀਜ਼ ਇਸ ਦੀ ਕਸਟਡੀ ਲੈਣਗੀ? ਜ਼ਾਹਰ ਦੀ ਗੱਲ ਹੈ ਕਿ ਦੋ ਮਹੀਨੇ ਕਿੱਥੇ ਰਹੀ, ਪੁੱਛ ਪੜਤਾਲ ਹੋਏਗੀ।
ਬਿਲਕੁਲ, ਕਿਉਂਕਿ ਜਦੋਂ ਕਿਸੇ ਵੀ ਮੁਲਕ ਦੇ ਵਿੱਚ ਕੋਈ ਇਸ ਤਰੀਕੇ ਦੇ ਨਾਲ ਜਾਂਦਾ ਹੈ ਤਾਂ ਲਾਜ਼ਮੀ ਤੌਰ ਤੇ ਜਿਹੜੇ ਮੁਲਕ ਦਾ ਉਹ ਵਸਨੀਕ ਹੁੰਦਾ ਹੈ, ਉੱਥੋਂ ਦੀ ਜਿਹੜੀ ਸਰਕਾਰ ਹੈ, ਜਿਹੜੀਆਂ ਸੁਰੱਖਿਆ ਏਜੰਸੀਆਂ ਨੇ ਉਹ ਪੁੱਛਗਿੱਛ ਕਰਦੀਆਂ ਨੇ। ਪਰ ਜੇਕਰ ਗੱਲ ਕੀਤੀ ਜਾਵੇ ਪਾਕਿਸਤਾਨ ਦੀ ਤਾਂ ਜਿਸ ਤਰ੍ਹਾਂ ਮੈਂ ਜ਼ਿਕਰ ਕਰ ਰਿਹਾ ਸੀ ਕਿ ਪਾਕਿਸਤਾਨ ਦੇ ਨਾਲ ਰਿਸ਼ਤੇ ਜਿਹੜੇ ਉਹ ਬਹੁਤੇ ਵਧੀਆ ਨਹੀਂ ਹਨ ਔਰ ਪਾਕਿਸਤਾਨ ਦੇ ਵਿੱਚ ਲਗਾਤਾਰ ਲੋਕਾਂ ਨੂੰ ਭਾਰਤ ਦੇ ਖਿਲਾਫ ਟ੍ਰੇਨਿੰਗ ਦਿੱਤੀ ਜਾਂਦੀ ਹੈ, ਭੜਕਾਊ ਜਿਹੜਾ ਉਹਨਾਂ ਨੂੰ ਸਪੀਚਾਂ ਜਿਹੜੀਆਂ ਨੇ ਉਹ ਸੁਣਾਈਆਂ ਜਾਂਦੀਆਂ ਨੇ ਔਰ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਨੇ ਲਾਜ਼ਮੀ ਤੌਰ ਤੇ ਜਦੋਂ ਕੋਈ ਭਾਰਤੀ ਨਾਗਰਿਕ ਉੱਥੇ ਜਾਂਦਾ ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਉਸ ਨੂੰ ਵਰਗਲਾਇਆ ਜਾਵੇ ਔਰ ਉਸ ਨੂੰ ਆਪਣੇ ਜਿਹੜਾ ਜਾਲ ਦੇ ਵਿੱਚ ਫਸਾ ਕੇ ਆਪਣੇ ਨੈਟਵਰਕ ਦਾ ਹਿੱਸਾ ਬਣਾਇਆ ਜਾਵੇ।
ਹੂੰ
ਤਾਂ ਲਾਜ਼ਮੀ ਤੌਰ ਤੇ ਜਿੱਦਾਂ ਹੀ ਸਰਬਜੀਤ ਕੌਰ ਭਾਰਤ ਪਹੁੰਚੇਗੀ ਤਾਂ ਜਿੰਨੀਆਂ ਵੀ ਸੁਰੱਖਿਆ ਏਜੰਸੀਆਂ ਨੇ ਉਹ ਉਹਦੇ ਕੋਲ ਕੋਸ਼ਿਸ਼ ਕਰਨਗੀਆਂ ਔਰ ਉਸ ਦੇ ਵਿੱਚ ਲੰਬਾ ਸਮਾਂ ਵੀ ਲੱਗ ਸਕਦਾ, ਕਿਉਂਕਿ ਹੁਣ ਤੱਕ ਜਿਹੜੇ ਪਹਿਲਾਂ ਸਾਡੇ ਭਾਰਤੀ ਨਾਗਰਿਕ ਪਾਕਿਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਕਈ ਕਈ ਸਾਲ ਸਜ਼ਾ ਕੱਟ ਕੇ ਜਦੋਂ ਵਾਪਸ ਆਉਂਦੇ ਨੇ ਤਾਂ ਉਹਨਾਂ ਦੇ ਕੋਲੋਂ ਵੀ ਸੁਰੱਖਿਆ ਏਜੰਸੀਆਂ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਕੀ ਉਹ ਉੱਥੋਂ ਦੀ ਜਿਹੜੀ I S I ਹੈ ਜਾਂ ਹੋਰ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ ਕਿਤੇ ਉਹਨਾਂ ਦੇ ਸੰਪਰਕ ਦੇ ਵਿੱਚ ਤਾਂ ਨਹੀਂ ਹਨ, ਜੇਕਰ ਭਾਰਤ ਆ ਰਹੇ ਨੇ ਤਾਂ ਭਾਰਤ ਦੇ ਖਿਲਾਫ ਕੋਈ ਸਾਜ਼ਿਸ਼ ਉਹਨਾਂ ਵੱਲੋਂ ਨਾ ਰਚੀ ਜਾਵੇ।
ਹੂੰ
ਤਾਂ ਇਸ ਕਰਕੇ ਲਾਜ਼ਮੀ ਤੌਰ ਤੇ ਜਿੱਦਾਂ ਹੀ ਉਸ ਨੂੰ ਭਾਰਤ ਦੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ ਦੇ ਹਵਾਲੇ ਕੀਤਾ ਜਾਏਗਾ, ਕਿਉਂਕਿ ਜੇਕਰ ਸਰਹੱਦ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਕਸਟਮ ਔਰ ਇਮੀਗ੍ਰੇਸ਼ਨ ਤੋਂ ਇਲਾਵਾ ਬੀ ਐਸ ਐਫ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਕਿਸੇ ਨੂੰ ਵੀ ਜੋ ਹੈ ਜਦੋਂ ਪਾਕਿਸਤਾਨ ਵੱਲੋਂ ਹੈਂਡਓਵਰ ਕੀਤਾ ਜਾਂਦਾ ਤਾਂ ਬੀ ਐਸ ਐਫ ਦੇ ਅਧਿਕਾਰੀਆਂ ਦੀ ਦੇਖ ਰੇਖ ਦੇ ਵਿੱਚ ਉਸ ਨੂੰ ਭਾਰਤ ਦੇ ਅੰਦਰ ਦਾਖਲ ਹੋਣ ਦੀ ਇਜਾਜ਼ਤ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਸਿੱਧਾ ਪੁੱਛਗਿੱਛ ਦੇ ਲਈ ਉਹਨਾਂ ਨੂੰ ਲਿਜਾਇਆ ਜਾਂਦਾ।
ਹੂੰ ਹੂੰ
ਤਾਂ ਲਾਜ਼ਮੀ ਤੌਰ ਤੇ ਹੁਣ ਜਿੱਦਾਂ ਹੀ ਸਰਬਜੀਤ ਕੌਰ ਭਾਰਤ ਦੀ ਜਿਹੜੀ ਸਰਹੱਦ ਹੈ ਉਸ ਨੂੰ ਪਾਰ ਕਰਕੇ ਜਦੋਂ ਭਾਰਤ ਦੇ ਵਿੱਚ ਦਾਖਲ ਹੋਏਗੀ ਤਾਂ ਸਭ ਤੋਂ ਪਹਿਲਾਂ ਉਸ ਨੂੰ ਇੱਕ ਲੰਬੀ ਪੁੱਛਗਿੱਛ ਦਾ ਜਿਹੜਾ ਸਾਹਮਣਾ ਜ਼ਰੂਰ ਕਰਨਾ ਪਏਗਾ।
ਹੂੰ
ਜੀ ਸਰਬਜੋਤ।
ਰਾਜੀਵ, ਜ਼ਾਹਰ ਜਿਹੀ ਗੱਲ ਹੈ ਕਿ ਅਟਾਰੀ ਵਾਹਗਾ ਬਾਰਡਰ ਤੋਂ ਹੀ ਇੰਡੀਆ ਨੂੰ ਹੈਂਡਓਵਰ ਸਰਬਜੀਤ ਕੌਰ ਨੂੰ ਕੀਤਾ ਜਾਏਗਾ। ਇਹ ਕੋਈ ਜਾਣਕਾਰੀ ਤੁਹਾਡੇ ਕੋਲ ਕਿ ਕੱਲ੍ਹ ਗ੍ਰਿਫਤਾਰੀ ਹੋਈ ਹੈ ਤੇ ਅੱਜ ਕਿਸ ਸਮੇਂ ਤੱਕ ਇਹ ਡਿਪੋਰਟੇਸ਼ਨ ਦਾ ਪ੍ਰੋਸੈਸ ਕੰਪਲੀਟ ਹੋ ਜਾਏਗਾ, ਕਿ ਅੱਜ ਹੀ ਜੋ ਹੈਂਡਓਵਰ ਦੇ ਦਿੱਤਾ ਜਾਏਗਾ ਸਰਬਜੀਤ ਕੌਰ ਦਾ?
ਆ ਦੇਖੋ, ਕਿਉਂਕਿ ਜਦੋਂ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤਾਂ ਕਿਉਂਕਿ ਉਸ ਦੇ ਬਾਰੇ ਪਹਿਲਾਂ ਤੋਂ ਹੀ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਨਸ਼ਰ ਹੋ ਚੁੱਕੀਆਂ ਸੀ, ਤਾਂ ਇਸ ਕਰਕੇ ਉੱਥੋਂ ਦੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਇਸ ਦੇ ਲਈ ਅਸੀਂ ਕਹਿ ਸਕਦੇ ਕਿ ਪੁੱਛਗਿੱਛ ਦੀ ਲੋੜ ਨਹੀਂ ਹੈ, ਕਿਉਂਕਿ ਜੱਥੇ ਦੇ ਨਾਲ ਉਹ ਗਈ ਸੀ, ਇਹ ਵੀ ਸਾਰੇ ਦੋਵਾਂ ਮੁਲਕਾਂ ਦੀਆਂ ਸਰਕਾਰਾਂ ਅਧਿਕਾਰੀ ਜਾਣਦੇ ਨੇ ਔਰ ਕਿਸ ਤਰੀਕੇ ਦੇ ਨਾਲ ਉਸਨੇ ਉੱਥੋਂ ਦੀ ਪੁਲਿਸ ਨੂੰ ਵੀ ਬੇਵਕੂਫ ਬਣਾਇਆ, ਕਿਉਂਕਿ ਜਿਸ ਜਗ੍ਹਾ ਤੇ ਉਹ ਸ਼ਖਸ ਰਹਿੰਦਾ ਸੀ ਉਹ ਆਪਣੇ ਘਰ ਤੋਂ ਲਾਪਤਾ ਸੀ, ਫਰਾਰ ਸੀ।
ਹੂੰ
ਤਾਂ ਉੱਥੋਂ ਦੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ ਜਾਂ ਪੁਲਿਸ ਹੈ ਉਹ ਵੀ ਇਹਨਾਂ ਦੀ ਲਗਾਤਾਰ ਭਾਲ ਕਰਨ ਦੇ ਵਿੱਚ ਲੱਗੇ ਹੋਏ ਸੀ ਔਰ ਕੋਸ਼ਿਸ਼ ਉਹਨਾਂ ਦੀ ਇਹੀ ਸੀ ਕਿ ਜਿੱਦਾਂ ਹੀ ਉਹ ਪੁਲਿਸ ਦੇ ਹੱਥੇ ਚੜ੍ਹਦੀ ਹੈ, ਕਾਬੂ ਉਹਨੂੰ ਕੀਤਾ ਜਾਂਦਾ, ਤਾਂ ਉਸ ਨੂੰ ਜੋ ਵੀ ਉਸ ਦੇ ਖਿਲਾਫ ਕਾਰਵਾਈ ਕਰਕੇ ਉਸ ਤੋਂ ਬਾਅਦ ਵਾਪਸ ਭਾਰਤ ਜੋ ਹੈ ਉਹ ਭੇਜਿਆ ਜਾਵੇ, ਕਿਉਂਕਿ ਉਸ ਦੇ ਉੱਤੇ ਇਹ ਵੀ ਇਲਜ਼ਾਮ ਪਹਿਲਾਂ ਲੱਗੇ ਕਿ ਜਬਰੀ ਜਿਹੜਾ ਧਰਮ ਪਰਿਵਰਤਨ ਕਰਵਾਇਆ ਜਾਂਦਾ, ਜਦਕਿ ਉੱਥੋਂ ਦੀ ਸਰਕਾਰ ਔਰ ਉੱਥੋਂ ਦੇ ਜਿਹੜੇ ਅਧਿਕਾਰੀ ਨੇ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਕਾਰ ਚੁੱਕੇ ਸੀ ਔਰ ਉਹਨਾਂ ਦਾ ਕਹਿਣਾ ਸੀ ਕਿ ਇਹ ਦੋਵੇਂ ਪਿਛਲੇ ਲੰਬੇ ਸਮੇਂ ਤੋਂ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਸੀ।
ਹੂੰ ਰਾਜੀਵ, ਤੁਹਾਨੂੰ ਯਾਦ ਵੀ ਹੋਏਗਾ ਕਿ ਇੱਕ ਵੀਡੀਓ ਵੀ ਲਗਾਤਾਰ ਸਾਹਮਣੇ ਆਈ ਸੀ ਨਿਕਾਹ ਦੀ, ਜਦੋਂ ਇਹ ਕਬੂਲ ਰਹੀ ਸੀ ਕਿ ਉਹ ਇਸ ਨਾਲ ਨਿਕਾਹ ਕਰਵਾ ਰਹੀ ਹੈ, ਉਸ ਨੂੰ ਪਿਆਰ ਕਰਦੀ ਹੈ, ਕਈ ਸਾਲਾਂ ਤੋਂ ਜਾਣਦੀ ਹੈ।
ਬਿਲਕੁਲ ਸਰਬਜੋਤ, ਉਸੇ ਹੀ ਵੀਡੀਓ ਤੋਂ ਇਹ ਖੁਲਾਸਾ ਹੋਇਆ ਸੀ ਕਿ ਸਰਬਜੀਤ ਕੌਰ ਜਿਹੜੀ ਕਿ ਸਿੱਖ ਜਥੇ ਦੇ ਨਾਲ ਪਾਕਿਸਤਾਨ ਗਈ ਹੈ, ਉੱਥੇ ਉਸਨੇ ਨਿਕਾਹ ਕਰਵਾਇਆ ਔਰ ਜਦੋਂ ਉਸ ਨਿਕਾਹ ਦੀ ਵੀਡੀਓ ਅਸੀਂ ਜੇਕਰ ਧਿਆਨ ਨਾਲ ਸੁਣੀਏ ਤਾਂ ਉਸ ਦੇ ਵਿੱਚ ਜਿਹੜਾ ਮੌਲਵੀ ਹੈ ਉਸ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜ਼ਬਰਦਸਤੀ ਤੁਹਾਡਾ ਧਰਮ ਪਰਿਵਰਤਨ ਤਾਂ ਨਹੀਂ ਕਰਵਾਇਆ ਗਿਆ। ਉਸ ਦੇ ਵਿੱਚ ਉਹ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਮੈਂ ਇੱਕ ਦੂਜੇ ਨੂੰ ਅਸੀਂ ਜਾਣਦੇ ਹਾਂ ਔਰ ਮੈਂ ਆਪਣੀ ਰਜ਼ਾਮੰਦੀ ਦੇ ਨਾਲ ਧਰਮ ਪਰਿਵਰਤਨ ਕਰ ਰਹੀ ਹਾਂ, ਵਿਆਹ ਕਰਵਾ ਰਹੀ ਹਾਂ।
ਹੂੰ
ਤਾਂ ਅਜਿਹੇ ਦੇ ਵਿੱਚ ਉੱਥੋਂ ਦੀਆਂ ਜਿਹੜੀਆਂ ਜਦੋਂ ਉਹ ਵੀਡੀਓ ਵਾਇਰਲ ਹੋਈ, ਫਿਰ ਦੋਵਾਂ ਮੁਲਕਾਂ ਦੀਆਂ ਜਿਹੜੀਆਂ ਐਮਬੈਸੀ ਤੱਕ ਗੱਲ ਪਹੁੰਚੀ, ਫਿਰ ਸਰਕਾਰਾਂ ਤੱਕ ਪਹੁੰਚੀ, ਤਾਂ ਉਦੋਂ ਤੋਂ ਹੀ ਇਸ ਦੇ ਉੱਤੇ ਨਜ਼ਰ ਬਣੀ ਹੋਈ ਸੀ ਕਿ ਜੇਕਰ ਇਹ ਪਾਕਿਸਤਾਨ ਦੇ ਵਿੱਚ ਹੈ ਤਾਂ ਪਾਕਿਸਤਾਨ 'ਚ ਕਿਸ ਜਗ੍ਹਾ ਦੇ ਉੱਤੇ ਰਹਿ ਰਹੀ ਹੈ। ਲਾਜ਼ਮੀ ਤੌਰ ਤੇ ਇਸ ਨੇ ਉੱਥੋਂ ਦੀ ਪੁਲਿਸ ਨੂੰ ਵੀ ਧੋਖਾ ਦਿੱਤਾ ਔਰ ਜਿੱਥੇ ਇਸ ਨੂੰ ਵਾਪਸ ਭੇਜਿਆ ਜਾਏਗਾ ਉੱਥੇ ਹੀ ਜਿਹੜੇ ਸ਼ਖਸ ਨਾਲ ਵਿਆਹ ਇਸ ਵੱਲੋਂ ਕਰਵਾਇਆ ਗਿਆ ਉਸ ਦੇ ਖਿਲਾਫ ਵੀ ਉੱਥੋਂ ਦਾ ਜੋ ਕਾਨੂੰਨ ਹੈ ਉਸ ਮੁਤਾਬਕ ਉਸ ਦੇ ਖਿਲਾਫ ਵੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ।
ਹੂੰ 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 ਰਾਜੀਵ, ਕੀ ਉਮੀਦ ਜਤਾਈ ਜਾਏ ਕਿ ਐਨਆਈਏ ਮੌਕੇ ਤੇ ਪਹੁੰਚ ਸਕਦੀ ਹੈ ਕਸਟਡੀ ਲੈਣ ਦੇ ਲਈ?
ਜੀ ਸਰਬਜੋਤ। ਦੇਖੋ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਕਿਉਂਕਿ ਜਦੋਂ ਦੋਵਾਂ ਮੁਲਕਾਂ ਦੀਆਂ ਸਰਹੱਦਾਂ ਦਾ ਮਸਲਾ ਹੋਵੇ ਤਾਂ ਇੱਕ ਏਜੰਸੀ ਨਹੀਂ ਬਲਕਿ ਦੇਸ਼ ਦੀਆਂ ਕਈ ਸੁਰੱਖਿਆ ਏਜੰਸੀਆਂ ਨੇ ਜਿਹੜੀਆਂ ਕਿ ਵੱਖ-ਵੱਖ ਤਰੀਕਿਆਂ ਦੇ ਨਾਲ ਪੁੱਛਗਿੱਛ ਕਰਦੀਆਂ ਨੇ, ਤਾਂ ਉਹ ਸਾਰੀਆਂ ਦੇ ਜਿਹੜੇ ਵੱਖ-ਵੱਖ ਵਿਭਾਗ ਅੰਮ੍ਰਿਤਸਰ ਦੇ ਵਿੱਚ ਬਣੇ ਹੋਏ ਨੇ, ਉਹਨਾਂ ਦੇ ਅਧਿਕਾਰੀ ਇੱਥੇ ਮੌਜੂਦ ਨੇ, ਪਰ ਸੁਰੱਖਿਆ ਕਾਰਨਾਂ ਕਰਕੇ ਅਸੀਂ ਉਹਨਾਂ ਦਾ ਜਿਹੜਾ ਜ਼ਿਕਰ ਹੈ ਉਹ ਨਹੀਂ ਕਰਦੇ।
ਹੂੰ ਹੂੰ
ਤਾਂ ਲਾਜ਼ਮੀ ਤੌਰ ਤੇ ਜਿੰਨੀਆਂ ਵੀ ਸੁਰੱਖਿਆ ਏਜੰਸੀਆਂ ਨੇ ਭਾਰਤ ਦੀਆਂ, ਉਹਨਾਂ ਦੇ ਅਧਿਕਾਰੀਆਂ ਵੱਲੋਂ ਇੱਕ ਇੱਕ ਕਰਕੇ ਇਸ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਜਿਹੜੀ ਹੈ ਉਹ ਲਾਜ਼ਮੀ ਤੌਰ ਤੇ ਕੀਤੀ ਜਾਏਗੀ।
ਹੂੰ
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਦੇਣ ਦੇ ਲਈ। ਤੇ ਪਾਕਿਸਤਾਨ 'ਚ ਨਿਕਾਹ ਕਰਨ ਵਾਲੀ ਸਰਬਜੀਤ ਕੌਰ ਉਰਫ noor hussain ਗ੍ਰਿਫਤਾਰ ਹੋ ਚੁੱਕੀ ਹੈ। ਇਸ ਦੀ ਖਬਰ ਹੈ। ਸਰਬਜੀਤ ਕੌਰ ਉਰਫ ਨੂਰ ਹੁਸੈਨ ਅਤੇ ਉਸ ਦਾ ਪਤੀ ਨਾਸਿਰ ਹੁਸੈਨ ਦੋਨਾਂ ਨੂੰ ਹੀ ਗ੍ਰਿਫਤਾਰ ਕੀਤਾ ਗਿਆ ਹੈ। ਬੀਤੇ ਕੱਲ੍ਹ ਗ੍ਰਿਫਤਾਰੀ ਹੋਈ ਹੈ। ਨਨਕਾਣਾ ਸਾਹਿਬ ਤੋਂ ਦੋਹਾਂ ਦੀ ਗ੍ਰਿਫਤਾਰੀ ਹੋਈ ਹੈ। ਦੱਸ ਕੇ ਜਾਣਕਾਰੀ ਦੇ ਮੁਤਾਬਿਕ ਡਿਪੋਰਟੇਸ਼ਨ ਪ੍ਰੋਸੈਸ ਪ੍ਰਕਿਰਿਆ ਸ਼ੁਰੂ ਕਰ ਦਿੱਤਾ ਗਿਆ ਹੈ। ਸਿੱਖ ਜਥੇ ਦੇ ਨਾਲ ਪਿਛਲੇ ਸਾਲ ਨਵੰਬਰ ਦੇ ਮਹੀਨੇ 'ਚ ਇਹ ਪਾਕਿਸਤਾਨ ਗਈ ਸੀ। ਹਾਲਾਂਕਿ ਜਾਣਕਾਰੀ ਸਾਹਮਣੇ ਆਈ ਸੀ ਕਿ ਕਿਸ ਤਰੀਕੇ ਨਾਲ ਉੱਥੇ ਨਾਸਿਰ ਹੁਸੈਨ ਦੇ ਨਾਲ ਸੋਸ਼ਲ ਮੀਡੀਆ ਦੇ ਰਾਹੀਂ ਸੰਪਰਕ 'ਚ ਆਈ ਸੀ ਤੇ ਕਈ ਸਾਲਾਂ ਤੋਂ ਉਸ ਦੇ ਸੰਪਰਕ ਸੀ ਤੇ ਕਿਸ ਤਰੀਕੇ ਨਾਲ ਇਸ ਦੇ ਵੱਲੋਂ ਰਾਹ ਲੱਭਿਆ ਗਿਆ ਐਸਜੀਪੀਸੀ ਦੇ ਵੱਲੋਂ, ਕਿਉਂਕਿ ਹਰ ਸਾਲ ਜੋ ਨੇ ਉਹ ਜਥੇ ਭੇਜੇ ਜਾਂਦੇ ਨੇ, ਪਰ ਉਸ ਦੀ ਆੜ 'ਚ ਹੀ ਸਰਬਜੀਤ ਕੌਰ ਉੱਥੇ ਗਈ, ਧਰਮ ਬਦਲਿਆ, ਨਿਕਾਹ ਕੀਤਾ ਤੇ ਹੁਣ ਉਸ ਦੀ ਗ੍ਰਿਫਤਾਰੀ ਹੋ ਗਈ। ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜੇ ਹੋਏ ਨੇ। ਸਰ, ਸਵਾਗਤ ਤੁਹਾਡਾ news18 punjab ਤੇ। ਸਰਬਜੀਤ ਕੌਰ ਉਰਫ ਨੂਰ ਹੁਸੈਨ ਗ੍ਰਿਫਤਾਰ ਹੋ ਚੁੱਕੀ ਹੈ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਜਿਹੜੀ ਸੰਗਤ ਜਾਂਦੀ ਆ, ਉਹ ਇੱਕ ਧਾਰਮਿਕ ਯਾਤਰਾ ਹੁੰਦੀ ਆ।
ਹੂੰ ਜੀ।
ਜਿਹੜਾ ਕੋਈ ਇਸ ਧਾਰਮਿਕ ਯਾਤਰਾ ਦੀ ਕੋਈ ਦੁਰਵਰਤੋਂ ਕਰਦਾ, ਉਹ ਚੰਗੀ ਗੱਲ ਨਹੀਂ ਹੈ।
ਹੂੰ
ਉਹ ਸਾਨੂੰ ਮੁਸ਼ਕਲਾਂ 'ਚ ਵੀ ਪਾਉਂਦਾ ਤੇ ਸਾਡਾ ਜਿਹੜਾ ਜਿਹੜੀ ਆਸਥਾ ਵਾ ਉਹਨੂੰ ਵੀ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਉਹ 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 ਤੇ ਚੋਟ ਪਹੁੰਚਦੀ ਆ।
ਹੂੰ
ਉਹ ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਨਹੀਂ ਕਰ ਲਿਆ, ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਹੈਗਾ, ਪਰ ਚਲੋ ਕਾਰਵਾਈ ਹੋਣੀ ਚਾਹੀਦੀ ਆ। ਉਹ ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਹੈ ਅੱਗੇ ਪਤਾ ਲੱਗੇਗਾ।
ਹੂੰ
ਪਰ ਅਸੀਂ ਸਾਡੇ ਵਾਸਤੇ ਬੜੀਆਂ ਮੁਸ਼ਕਲਾਂ ਹੋ ਜਾਂਦੀਆਂ। ਪਹਿਲਾਂ ਵੀ ਇੱਕ ਜਿਹੜੀ ਔਰਤ ਆ ਉਹ ਇਸ ਤਰ੍ਹਾਂ ਹੋਈ, ਬਾਅਦ 'ਚ ਇਹ ਇਹਦਾ ਤਾਂ ਪਤਾ ਲੱਗਾ, ਪਰ ਇਹਦੇ 'ਚ ਗੱਲ ਕਲੀਅਰ ਹੋ ਗਈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਜਿਹੜੀ ਡਿਊਟੀ ਸੀ ਉਹ ਬਖੂਬੀ ਨਿਭਾਈ,
ਹੂੰ ਜੀ।
ਉਹਦੀ ਜਾਂਚ ਕੀਤੀ ਗਈ। ਉਹਦੇ ਉੱਥੋਂ ਦੇ ਸਰਪੰਚ ਨੇ ਤੁਹਾਡੇ ਚੈਨਲ ਤੇ ਵੀ ਬੋਲਿਆ ਕਿ ਹਾਂ ਮੈਂ ਉਹਨੂੰ ਮੈਂ ਉਹਦੇ ਬਾਰੇ ਪੁਸ਼ਟੀ ਕੀਤੀ ਸੀ, ਤੇ ਭਾਵੇਂ ਕਿ ਉਹ ਇਹ ਗੱਲ ਕਹਿ ਰਿਹਾ ਕਿ ਉਹ ਪਹਿਲਾਂ ਕਰਤਾਰਪੁਰ ਲਾਂਘੇ ਲਈ ਮੈਂ ਉਹਨੂੰ ਯਾਦ ਨਹੀਂ ਹੈ ਜਾਂ ਕੁਝ ਵੀ ਹੈ, ਪਰ ਅਸੀਂ ਆਪਣੀ ਫਾਰਮੈਲਿਟੀ ਪੂਰੀ ਕੀਤੀ ਸੀ।
ਹੂੰ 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 ਜੀ।
ਫਿਰ ਇਸ ਗੱਲ ਦਾ ਵੀ ਵਿਵਾਦ ਆਇਆ ਕਿ ਇਕੱਲੀ ਔਰਤ ਨੂੰ ਜਾਣ ਤੇ ਨਹੀਂ ਰੋਕਣਾ ਚਾਹੀਦਾ ਜਾਂ ਹੋਰ ਕਰਨਾ ਚਾਹੀਦਾ।
ਹੂੰ ਹੂੰ ਹੂੰ
ਚਲੋ ਇਸ ਤਰ੍ਹਾਂ ਦਾ ਕੋਈ ਸਾਡਾ ਕੋਈ ਕੋਈ ਫੈਸਲਾ ਤੁਗਲਕੀ ਫਰਮਾਨ ਨਹੀਂ ਹੁੰਦਾ ਗਾ, ਯਾਤਰੂ ਕੋਈ ਵੀ ਜਾ ਸਕਦਾ, ਪਰ ਇਸ ਗੱਲ ਲਈ ਅਸੀਂ ਬਹੁਤ ਜ਼ਿਆਦਾ ਖਿਆਲ ਰੱਖਦੇ ਹਾਂ, ਕਿਉਂਕਿ ਬਜ਼ੁਰਗ ਜਾਂ ਕੋਈ ਔਰਤ ਆ ਜਿਹੜੀ, ਉਹਦੇ ਵਾਸਤੇ ਉਹਨਾਂ ਦੇ ਪਰਿਵਾਰਕ ਮੈਂਬਰ ਨਾਲ ਹੋਣ ਤਾਂ ਜ਼ਿਆਦਾ ਚੰਗਾ ਹੁੰਦਾ ਉਹਨਾਂ ਦੀ ਉੱਥੇ ਯਾਤਰਾ ਵਿੱਚ ਵੀ ਜਾਂ ਹੋਰ ਵਿੱਚ ਵੀ।
ਹੂੰ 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 ਜੀ। ਹੂੰ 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 ਹੂੰ
ਤੋ ਇਹ ਫੜੀ ਗਈ ਹੈ, ਇਹਦੇ ਲਈ ਕੀ ਕਾਰਵਾਈ ਕਰਦੀ ਆ ਪਾਕਿਸਤਾਨ ਸਰਕਾਰ, ਇਹਦੇ ਬਾਰੇ ਤਾਂ ਮੈਂ ਹੁਣ ਨਹੀਂ ਕੁਛ ਕਹਿ ਸਕਦਾ, ਮੈਨੂੰ ਤਾਂ ਲੱਗਦਾ ਤੁਸੀਂ ਵੀ ਨਹੀਂ ਇਸ ਬਾਰੇ ਕੁਛ ਕਹਿ ਸਕਦੇ।
ਹੂੰ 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 ਹੂੰ
ਪਰ ਇਹ ਮਾੜੀ ਗੱਲ ਸੀ, ਜੇ ਕਿਸੇ ਨੇ ਜਾਣਾ ਵਾ ਆਪਦਾ ਪ੍ਰੋਪਰ ਤਰੀਕਾ ਵਰਤੇ।
ਨਹੀਂ ਗਰੇਵਾਲ ਜੀ, ਮੈਂ ਉਸੇ ਗੱਲ ਤੇ ਆ ਰਹੀ ਸੀ ਕਿ ਜੋ ਕੋਈ ਸਿੱਖ ਸ਼ਰਧਾਲੂ ਜਾਣਾ ਚਾਹੁੰਦਾ ਹੈ ਜੈਨੂਅਨ, ਤੇ ਉਸ ਦੇ ਲਈ ਵੀ ਹੁਣ ਵੱਡੇ ਪੱਧਰ ਤੇ ਕਹਿ ਸਕਨੇ ਕਿ ਮੁਸ਼ਕਲਾਂ ਆ ਸਕਦੀਆਂ ਨੇ, ਕਿਉਂਕਿ ਆ ਇਨਸੀਡੈਂਟ ਸਾਹਮਣੇ ਆਇਆ।
ਨਹੀਂ, ਮੁਸ਼ਕਲ ਤਾਂ ਨਹੀਂ ਆ ਸਕਦੀ।
ਹੂੰ
ਦੇਖੋ, ਸਾਡੇ ਵੱਲੋਂ ਕੋਈ ਮੁਸ਼ਕਲ ਨਹੀਂ ਹੁੰਦੀ, ਅਸੀਂ ਤਾਂ ਪਾਸਪੋਰਟ ਲੈ
ਹੂੰ ਨਹੀਂ, ਐਸਜੀਪੀਸੀ ਆਪਣੇ ਲੈਵਲ ਤੇ ਕਿਸ ਤਰੀਕੇ ਦੀ ਪੂਰੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ ਕਿ?
ਨਹੀਂ ਨਹੀਂ, ਅਸੀਂ ਪਾਸਪੋਰਟ ਲੈਣੇ ਹੁੰਦੇ ਆ, ਅਸੀਂ ਪਾਸਪੋਰਟ ਲੈਣੇ ਹੁੰਦੇ ਆ।
ਜਦੋਂ ਅਰਜ਼ੀਆਂ ਦਿੱਤੀਆਂ ਜਾਂਦੀਆਂ ਨੇ। ਹੂੰ ਹਾਂ,
ਉਹ ਪਾਸਪੋਰਟ ਦੀ ਤਸਦੀਕ ਜਿਹੜੀ ਆ ਸਾਡਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਉੱਥੋਂ ਦਾ ਮੈਂਬਰ ਆ, ਉਹ ਕਰਦਾ ਕਿ ਹਾਂ ਮੈਂ ਜਾਣਦਾ ਇਹਨਾਂ ਨੂੰ, ਠੀਕ ਹੈ ਨਾ।
ਅੱਛਾ, ਹੂੰ ਹੂੰ
ਉਸ ਤੋਂ ਬਾਅਦ ਇਹ ਜਿੰਨੀ ਇਹਦੀ ਸਾਨੂੰ ਬਣਾ ਕੇ ਡਿਟੇਲ ਅਸੀਂ ਜਿਹੜੀ ਆ ਇੰਟੈਲੀਜੈਂਸ ਡਿਪਾਰਟਮੈਂਟ ਨੂੰ ਦੇ ਦਿੰਦੇ ਆ, ਸੀ I D intelligence ਨੂੰ ਦੇ ਦਿੰਦੇ ਆ।
ਹੂੰ ਹੂੰ ਹੂੰ
ਉਹ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਉਹਦੀ ਕੋਖ ਕਰਦੀ ਆ। ਫਿਰ ਉਹ ਫਿਰ ਉਹ ਜਿਹੜੇ ਆ ਜਿਨ੍ਹਾਂ ਨੂੰ ਇਜਾਜ਼ਤ ਦਿੰਦੀ ਆ, ਫਿਰ ਉਹ ਅੱਗੇ ਪਾਕਿਸਤਾਨ ਦੀ ਸਰਕਾਰ ਨੂੰ ਜਾਂਦੇ ਆ, ਉਹ ਵੀ ਆਪਣੀ ਕੋਈ ਚੈਕਿੰਗ ਕਰਦੇ ਆ ਕਿ ਉਹਨਾਂ ਦੇ ਨਾਲ ਸੰਬੰਧਿਤ ਹੈ ਕਿੱਦਾਂ ਵਾ ਕਿੱਦਾਂ।
ਹੂੰ ਅੱਛਾ,
ਜਿਵੇਂ ਪਿਛਲੇ ਜਥੇ ਨਾਲ ਸੰਬੰਧਿਤ ਕੁਝ ਲੋਕਾਂ ਦੇ ਬਾਰੇ ਚ ਉਹਨਾਂ ਰੁਕਾਵਟ ਪਾਈ ਸੀ ਕਿਉਂਕਿ ਉਹ ਕੋਈ ਉਸ ਤਰ੍ਹਾਂ ਦਾ ਇਸ਼ੂ ਸੀਗਾ।
ਹੂੰ ਹੂੰ ਹੂੰ
ਉਹ ਸ਼੍ਰੋਮਣੀ ਕਮੇਟੀ ਦਾ ਮਕਸਦ ਤਾਂ ਕਲੀਅਰ ਕੱਟ ਇਹੋ ਹੀ ਹੁੰਦਾ ਕਿ ਜਿਹਨੇ ਵੀ ਜਾਣਾ ਆਪਣੀ ਸ਼ਰਧਾ ਭਾਵਨਾ ਦੇ ਨਾਲ ਇਸ ਜਥੇ ਵਿੱਚ ਜਾਣਾ।
ਹੂੰ
ਚਲੋ ਅਸੀਂ ਧੰਨਵਾਦ ਵੀ ਕਰਦੇ ਹਾਂ ਪਾਕਿਸਤਾਨ ਸਰਕਾਰ ਦਾ ਕਿ ਉਹਨਾਂ ਨੇ ਸਾਨੂੰ ਜਿਹੜੇ ਆ ਜਥਿਆਂ ਦੇ ਮੌਕੇ ਦਿੱਤੇ ਆ।
ਹੂੰ
ਵੈਸੇ ਤਾਂ ਸਾਨੂੰ ਇਹ ਵੀ ਸੁਣਨ ਚ ਆਇਆ ਕਿ ਚਾਰ ਦੀ ਜਗ੍ਹਾ ਸਾਨੂੰ ਸੱਤ ਵੀ ਇਜਾਜ਼ਤਾਂ ਦਿੱਤੀਆਂ, ਪਰ ਹਾਲੇ ਸਾਡੀ ਦੇਸ਼ ਦੀ ਸਰਕਾਰ ਵੱਲੋਂ ਉਹ ਸਾਰੇ ਸੱਤਾਂ ਦੇ ਵਾਸਤੇ ਹਾਲੇ ਜਿਹੜੀ ਪੂਰੀ ਇਜਾਜ਼ਤ ਨਹੀਂ ਮਿਲੀ।
ਹੂੰ
ਪਰ ਫਿਰ ਵੀ ਅਸੀਂ ਇਹ ਗੱਲ ਲਈ ਜਦੋਂ ਜਥਾ ਜਾਂਦਾ ਉਹਦੇ ਨਾਲ ਕੋਆਪਰੇਟ ਵੀ ਕਰਦੇ ਆ, ਸਾਰਾ ਕੁਝ ਹੁੰਦਾ।
ਹੂੰ
ਪਰ ਇਹ ਜਿਹੜੇ ਲੋਕ ਜਿਹੜੇ ਇਸ ਤਰ੍ਹਾਂ ਦੀ ਗੱਲ ਨੂੰ ਦੁਰਵਰਤੋਂ ਕਰਦੇ ਆ, ਉਹਦਾ ਨਜਾਇਜ਼ ਫਾਇਦਾ ਉਠਾਉਂਦੇ ਆ, ਉਹਦੇ ਨਾਲ ਦੋਵੇਂ ਸਰਕਾਰਾਂ ਦੇ ਲਈ ਵੀ ਪ੍ਰੋਬਲਮ ਆਉਂਦੀ ਆ ਤੇ ਖਾਸ ਤੌਰ ਤੇ ਜਿਹੜੇ ਯਾਤਰੂ ਆ ਧਾਰਮਿਕ ਯਾਤਰਾ ਕਰਨ ਜਾਂਦੇ ਆ ਸਿੱਖ ਜਥੇ ਦੇ, ਉਹਨਾਂ ਵਾਸਤੇ ਵੀ ਪ੍ਰੋਬਲਮ ਆਉਂਦੀ ਆ।
ਹੂੰ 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 ਜੀ ਹੂੰ ਹੂੰ
ਪਰ ਸ਼੍ਰੋਮਣੀ ਕਮੇਟੀ ਕਿਸੇ ਤਰ੍ਹਾਂ ਦੀ ਹਰਡਲ ਪੈਦਾ ਨਹੀਂ ਕਰਦੀ, ਸਿਰਫ ਉਹਦੀ ਪਛਾਣ ਲਈ ਜਾਣ ਲਈ ਜਿਹੜੀ ਆ ਅਸੀਂ ਆਪਦੇ ਸ਼੍ਰੋਮਣੀ ਕਮੇਟੀ ਮੈਂਬਰ ਤੋਂ ਜ਼ਰੂਰ ਤਸਦੀਕ ਕਰਾਉਣੇ ਆ ਜੀ।
ਜੀ। ਚਲੋ, ਬਹੁਤ ਬਹੁਤ ਸ਼ੁਕਰੀਆ। ਗੁਰਚਰਨ ਸਿੰਘ ਗਰੇਵਾਲ ਐਸਜੀਪੀਸੀ ਦੇ ਮੈਂਬਰ ਸਾਡੇ ਨਾਲ ਜੁੜੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਿਸ ਤਰੀਕੇ ਨਾਲ ਇਸ ਮਹਿਲਾ ਦੇ ਵੱਲੋਂ ਇਸ ਜਥੇ ਦੀ ਆੜ 'ਚ ਉਹ ਪਾਕਿਸਤਾਨ ਗਈ ਪਰ ਉੱਥੋਂ ਵਾਪਸ ਨਹੀਂ ਆਈ। ਐਸਜੀਪੀਸੀ ਦੇ ਵੱਲੋਂ ਆਪਣੇ ਪੂਰੇ ਪੱਧਰ ਤੇ ਵੈਰੀਫਿਕੇਸ਼ਨ ਕਰਵਾਈ ਗਈ ਸੀ। ਪਿੰਡ ਦੇ ਸਰਪੰਚ ਨੇ ਖੁਦ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜੋ ਕਲੈਰੀਫਿਕੇਸ਼ਨ ਉਸ ਦੇ ਵੱਲੋਂ ਦਿੱਤੀ ਜਾਏਗੀ ਕਿ ਕਿਸ ਤਰੀਕੇ ਨਾਲ ਇਹ ਜੋ ਮਹਿਲਾ ਜੇ ਪਾਕਿਸਤਾਨ ਜਾਂਦੀ ਹੈ ਤੇ ਉਹ ਮੁੜ ਤੋਂ ਵਾਪਸ ਆਏਗੀ। ਤੇ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਸਰਬਜੀਤ ਕੌਰ ਉਰਫ ਨੂਰ ਹੁਸੈਨ ਪਾਕਿਸਤਾਨ 'ਚ ਗ੍ਰਿਫਤਾਰ ਹੋ ਚੁੱਕੀ ਹੈ ਤੇ ਡਿਪੋਰਟ ਕਰਕੇ ਕਿਸੇ ਵੀ ਵੇਲੇ ਇਸ ਨੂੰ ਭਾਰਤ ਭੇਜਿਆ ਜਾ ਸਕਦਾ ਹੈ।